ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਨੇ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਜंडीगढ़ ਯੂਨੀਵਰਸਿਟੀ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ 'ਤੇ ਆਸ। ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਇਹ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤਾਂ ਖੁਦ ਠੇਕੇਦਾਰ। ਉਹ ਤਾਂ ਕਹਿੰਦੇ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲ। ਲੇਟਸ ਨਾਟ ਲੇਟਸ ਨਾਟ ਫੂਲ ਦੀ ਪੀਪਲ ਆਫ ਪੰਜਾਬ। ਓਨਲੀ ਬਿਕੋਜ਼ ਹੀ ਬਿਲੋਂਗਸ ਟੂ ਵਨ ਪਾਰਟੀਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇ ਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕ ਕੋ ਕਰਾਓ ਕਿਸੇ ਪੜੇ ਲਿਖੇ ਇੰਸਟੀਚਿਊਟ ਕੋ ਕਰਾਓ ਠੀਕ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਪੋਲੋ ਹਸਪੀਟਲ ਤੁਰ ਗਿਆ ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਨਾਟ ਟੂ ਗੋ ਥੇਰ ਸੇਟ ਫਰਮ ਸੀਚੇਵਾਲਸ ਜਿੱਥੇ ਉਹਨਾਂ ਗੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦੇਣ ਅਪੋਲੋ ਹਸਪੀਟਲ ਚ ਰਹਿ। ਇਹ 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 ਆ ਯੂ ਟ੍ਰਾਈਂਗ ਟੂ ਦੇਖੋ ਆਈ ਐਮ ਨਾਟ ਮੈਂ ਪਰਸਨਲੀ ਪਾਰਟੀ ਨਹੀਂ ਬਣਾਣਾ ਚਾਹਦਾ। ਪਲੀਜ਼ ਡਸ ਨਾਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ। ਬੈਠੋ ਬੈਠੋ। ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਅੰਗੁਰੂ ਦਾ ਨਾਮ ਲਓ ਨਾ ਐਵੇਂ ਨਾ ਸਾਰੇ ਪੰਜਾਬ ਨੂੰ ਕਰਾ ਦਿਓ ਬੈਠੋ ਬੈਠੋ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਸ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵੇ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ ਤੇ ਆਸ ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਸ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ ਇਹ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ ਉਹ ਤਾਂ ਕਹਿੰਦਾ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਾ ਮੈਂ ਬਣਾ ਕੇ ਦੇਣਾ ਟੋਟਲੀ ਫੇਲ ਲੈਟ ਅਸ ਡਾਟ ਲੈਟ ਅਸ ਡਾਟ ਫੂਲ ਦੀ ਪੀਪਲ ਆਫ ਪੰਜਾਬ ਸੋਨਲੀ ਬਿਕਾਜ਼ ਹੀ ਬਿਲੋਂਗਸ ਟੂ ਵਨ ਪਰਟਿਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇ ਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਬੈਕੋ ਕਰਾਓ ਤੱਕ ਪੜੇ ਲਿਖੇ ਇੰਸਟੀਚਿਊਟ ਕੋ ਕਰਾਓ ਠੀਕ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਿਆ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਟੂ ਗੋ देयर ਸਟ ਫਰਮ ਸੀਚੇਵਲ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦੇਣ ਅਪੋਲੋ ਹਸਪੀਟਲ ਤੇ ਰਹੇ ਇਹ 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 ਯੂ ਟ੍ਰਾਈਂਗ ਟੂ ਦੇਖੋ ਆਈ ਐਮ ਨਾਟ ਮੈਂ ਪਰਸਨਲੀ ਪਾਰਟੀ ਨਹੀਂ ਬਣਾ ਚਾਹਦਾ ਪਲੀਜ਼ ਡਿਡ ਯੂ ਸ਼ੁੱਟ ਨਾਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ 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 ਪਲੀਜ਼ ਬੇਗੂ ਦਾ ਨਾਮ ਲਾਉ ਨਾ ਐਵੇਂ ਨਾ ਬਾਰ ਸਾਰੇ ਪੰਜਾਬ ਨੂੰ ਕਰਾਉਂਦਾ